ਦੋਸਤੋ, ਦਿੱਲੀ ਦੇ ਸਾਬਕਾ ਐਮਪੀ ਪ੍ਰਵੇਸ਼ ਵਰਮਾ ਨੇ ਅੱਜ ਇੱਕ ਬੇਹੱਦ ਘਟੀਆ ਔਰ ਹਲਕੇ ਦਰਜੇ ਦੀ ਟਿੱਪਣੀ ਪੰਜਾਬ ਤੇ ਪੰਜਾਬੀਆਂ ਬਾਰੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਨੰਬਰ ਦੀਆਂ ਹਜ਼ਾਰਾਂ ਗੱਡੀਆਂ, ਜਿਨ੍ਹਾਂ ਦੇ ਵਿੱਚ ਪੰਜਾਬੀ ਸਵਾਰ ਨੇ, ਉਹ ਦਿੱਲੀ ਦੇ ਵਿੱਚ ਘੁੰਮ ਰਹੇ ਨੇ। 26 ਜਨਵਰੀ ਨੂੰ ਗਣਤੰਤਰ ਦਿਵਸ ਹੈ, ਕੀ ਕਿਤੇ ਦੇਸ਼ ਦੀ ਆਜ਼ਾਦੀ ਦੇ ਉੱਪਰ ਕੋਈ ਖਤਰਾ ਤਾਂ ਨਹੀਂ ਮੰਡਰਾ ਰਿਹਾ?
हजारों की संख्या में यहाँ पे पंजाब के नंबर की गाड़ियां घूम रही हैं। उनमें कौन लोग हैं? यहाँ पे 26 जनवरी को मनाने की तैयारी चल रही है। यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है?
ਮੈਂ ਸਮਝਦਾ ਕਿ ਪ੍ਰਵੇਸ਼ ਵਰਮਾ, ਜਿਹੜੇ ਕਿ ਬੀਜੇਪੀ ਦੇ ਵਿਧਾਨ ਸਭਾ ਦੇ ਉਮੀਦਵਾਰ ਨੇ, ਔਰ ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਨੂੰ ਕਿ ਕਿਹੋ ਜਿਹੀ ਕਿਹੋ ਜਿਹੀ ਬਿਆਨਬਾਜ਼ੀ ਉਹ ਕਰ ਰਹੇ ਨੇ। ਮੈਂ ਪ੍ਰਵੇਸ਼ ਵਰਮਾ ਜੀ, ਤੁਹਾਨੂੰ ਔਰ ਤੁਹਾਡੇ ਬੌਸੇਸ ਅਮਿਤ ਸ਼ਾਹ ਔਰ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮੈਂ ਯਾਦ ਕਰਾਉਣਾ ਚਾਹੂੰਗਾ ਕਿ ਇਹ ਉਹੀ ਪੰਜਾਬੀ ਨੇ ਜਿਨ੍ਹਾਂ ਦੇ ਗੁਰੂ ਸਾਹਿਬਾਨ ਨੇ ਦੇਸ਼, ਕੌਮ ਔਰ ਇਨਸਾਨੀਅਤ ਦੇ ਲਈ ਆਪਣੀਆਂ ਜਾਨਾਂ ਵਾਰ ਦਿੱਤੀਆਂ, ਬੰਦ-ਬੰਦ ਕਟਵਾ ਲਿਆ, ਤੇ ਉਹੀ ਪੰਜਾਬੀ ਨੇ ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ 80% ਕੁਰਬਾਨੀਆਂ ਪੰਜਾਬੀਆਂ ਦੀਆਂ ਸੀਗੀਆਂ। ਇਹ ਉਹੀ ਪੰਜਾਬੀ ਨੇ ਕਿ ਜਦੋਂ ਅੱਜ ਵੀ ਦੇਸ਼ ਦੇ ਕਿਸੇ ਬਾਰਡਰ ਦੇ ਉੱਪਰ ਖਤਰਾ ਮੰਡਰਾਉਂਦਾ ਹੈ ਤੇ ਪੰਜਾਬੀ ਆਪਣਾ ਸੀਨਾ ਤਾਣ ਕੇ ਦੇਸ਼ ਦੀ ਰੱਖਿਆ ਦੇ ਲਈ ਖੜੇ ਹੋ ਜਾਂਦੇ ਨੇ। ਸੋ ਬੀਜੇਪੀ ਨੂੰ, ਇਹਨਾਂ ਦੀ ਸਮੁੱਚੀ ਲੀਡਰਸ਼ਿਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਕਿਹੋ ਜਿਹੇ ਵਾਹਿਯਾਤ ਲੋਕਾਂ ਨੂੰ ਇਹਨਾਂ ਨੇ ਟਿਕਟਾਂ ਦੇ ਕੇ ਦਿੱਲੀ ਦੇ ਮੈਦਾਨ ਦੇ ਵਿੱਚ ਉਤਾਰਿਆ। ਸੋ ਪ੍ਰਵੇਸ਼ ਵਰਮਾ ਜੀ, ਤੁਸੀਂ ਔਰ ਤੁਹਾਡੀ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਅੱਜ ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਦੇ ਖਿਲਾਫ ਇਸ ਨਫ਼ਰਤ ਭਰੀ ਬਿਆਨ ਦੇ ਲਈ ਸਮੁੱਚੇ ਦੇਸ਼ ਤੋਂ ਔਰ ਪੰਜਾਬੀਆਂ ਤੋਂ ਮਾਫੀ ਮੰਗੇ।